ਦੋ ਜੱਫਿਆਂ ਦਾ 2000 ਦਿੱਤਾ ਜਾਣਾ ਹੈ। ਬਹਿ ਜਾਓ ਭਰਾ ਬਣ ਕੇ। ਇਧਰ ਕਹਿੰਦੇ ਬਾਬਾ ਬਲਵਿੰਦਰ ਸਿੰਘ ਜੀ ਕਬੱਡੀ ਕਲੱਬ ਖਡੂਰ ਸਾਹਿਬ। ਓਏ 911, ਓਏ ਗੁਰਲਾਲ, ਓਏ 911, ਓਏ ਗੁਰਲਾਲ, ਓਏ 911, ਓਏ ਗੁਰਲਾਲ, ਗੁਰਲਾਲ ਤਕੜਾ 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 ਮੱਲਾ। ਓਏ ਭੱਜ ਭੱਜ ਭੱਜ, ਓ ਮੇਰੇ ਰੱਬਾ, ਮੇਰੇ ਰੱਬਾ, ਮੇਰੇ ਰੱਬਾ। ਓਏ ਬੱਲੇ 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 ਬੱਲੇ, ਬਣਦਾ ਕੀ ਮਨਾਵੇਂ ਚ, ਬਣਦਾ ਕੀ ਮਨਾਵੇਂ ਚ, ਬਣਦਾ ਕੀ ਮਨਾਵੇਂ ਚ, ਬਣਦਾ ਕੀ? ਆਇਆ ਨਜ਼ਾਰਾ,
ਕਿਆ ਬਾਤ।
ਹੁਣ ਨਜ਼ਾਰਾ ਗੁਰਵਿੰਦਰਾ, ਨਜ਼ਾਰਾ ਹੋਰ ਆਉਣਾ, ਗੁਰਵਿੰਦਰਾ ਅੰਬਿਆ ਨਜ਼ਾਰਾ ਹੋਰ ਆਉਣਾ। ਮੱਲਾ ਅੰਬਾ ਅੰਬਾ ਗੁਰਵਿੰਦਰ ਅੰਬਾ।
ਓਏ ਹੋਏ ਹੋਏ, ਅੰਬਾ ਤੇ ਰਣਜੀਤ ਗਿੱਲ, ਗਿੱਲ ਟਰੱਕਿੰਗ ਵਾਲੇ ਵੱਲੋਂ ਅੰਬੇ ਦੀਆਂ ਤਿੰਨ ਰੇਡਾਂ 5000 ਦੀਆਂ।
5000, 5000 ਅੰਬਾ ਗਿਆ, ਅੰਬਾ ਗਿਆ, ਅੰਬਾ ਗਿਆ।
ਏ ਮਾਰ ਪੰਪ ਖਿੱਚ, ਇੱਥੇ ਰੱਖ ਵੀ ਨੌਜਵਾਨਾਂ। ਜਸਕਰਨ ਸਿੰਘ ਢਿੱਲੋਂ ਨੂੰ ਮਾਣ ਹੈ।
ਆਓ ਸਾਹਮਣੇ ਮੇਰੇ ਮਿੱਤਰੋ, ਆਓ ਕਹਿੰਦੇ ਦੀਪ ਦਬੁਰਜੀ ਵਾਲਾ, ਇਹ ਦੁਨੀਆ ਨਚਾਉਂਦਾ ਵੀ ਬਹੁਤ ਹੈ। 5000 ਦੀ ਆ ਕਬੱਡੀ। ਇਧਰ 3000 ਰਣਜੀਤ ਗਿੱਲ, ਗਿੱਲ ਟਰੱਕਿੰਗ ਵਾਲੇ ਇੱਕ ਪਿੱਛੇ ਨੂੰ ਉੱਠ ਕੇ ਜਾ। ਤੁਹਾਡਾ ਧੰਨਵਾਦ ਆ ਬਾਪੂ ਜੀ, ਬਾਪੂ ਜੀ। ਏ ਆ ਏ ਆ ਏ ਆ ਏ ਆ ਚੱਕ, ਆ ਚੱਕ, ਆ ਚੱਕ, ਆ ਪੈਂਦੀ ਧੱਕ, ਭੱਜ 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 ਰੋਬਨ, ਭੱਜ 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 ਭੱਜ। ਓਏ
ਓਏ ਹੋਏ, ਕਿ ਬਗਲਾਂ ਭਰ ਕੇ ਸੁੱਟੇ ਰੇਡ।
ਆ ਗਿਆ ਖੇਡ ਦੇ।
ਇਹ ਬਲਜਿੰਦਰ, ਇਹ ਭਿੰਡਰ ਦੀ ਟੀਮ ਲਈ ਖੇਡਣ ਵਾਲਾ ਮੱਲ। ਮੇਰੇ ਮਿੱਤਰੋ, ਗੱਲਾਂ ਚੱਲਦੀਆਂ ਦੁਨੀਆ ਵਿੱਚ ਤੇ ਗੱਲ ਚੱਲਦੀ ਹੈ ਸੰਦੀਪ ਸੰਧੂ ਨੰਗਲ ਅੰਬੀਆਂ ਕਬੱਡੀ ਕਲੱਬ ਦੀਆਂ। ਆਓ ਸਾਹਮਣੇ ਛੋਟਾ ਟਾਰਜਨ, ਛੋਟਾ ਟਾਰਜਨ, ਛੋਟਾ ਟਾਰਜਨ। ਆ ਆ ਬੱਲੇ ਉਹ ਕਰਨ ਤਾਰਾਪੁਰੀਆ ਹੋ ਕਰੜਾ ਜਾਂ ਕਹਿ ਗੁਰਦਿੱਤ ਨੂੰ। ਓਏ ਦੀਪ ਆਇਆ ਹੋਇਆ, ਪੰਜਾਬ ਦੇ ਵਿੱਚ ਸਭ ਤੋਂ ਵੱਧ ਟਰੈਕਟਰ ਜਿੱਤਣ ਵਾਲਾ ਆ ਗਿਆ, ਆ ਗਿਆ। ਇਹਨੇ ਵੱਧ ਟਰੈਕਟਰ ਜਿੱਤੇ ਆਉਂਦਾ। ਹਾਂ, ਇੱਥੇ ਜੇ ਰੱਖ ਸੂਈ ਨੌਜਵਾਨਾ ਆ, ਸਾਡਾ ਮੁੜਕਾ ਫੇਰ ਹੀ ਸੁੱਕਣਾ। ਦੀਪ ਤੇ ਆਕਾਸ਼ਦੀਪ USA ਤੇ ਜਸ਼ਨ USA ਤੇ ਨਾਲ ਅਰਸ਼ USA, ਇਹਨਾਂ ਵੱਲੋਂ ਪਿਆਰ ਹੋਣਗੇ। ਕਾਂਗੇ ਦੇ ਤਿੰਨ ਜੱਫੇ 11,000 ਦੇ। ਉਹ ਮਨਾਵੇਂ ਚ ਸਾਨ ਭਿੜ ਪਏ, ਉਹ ਮਨਾਵੇਂ ਚ ਸਾਨ। ਏ ਏ ਏ ਆ ਗਿਆ, ਆ ਗਿਆ ਅੰਬਾ, ਆ ਗਿਆ, ਆ ਗਿਆ ਮੰਨਾ।
ਹੋ ਦੁਨੀਆ ਨੱਚ ਉੱਠੀ ਐ। ਮਨਾਵੇ ਵਾਲੇ ਉੱਚੀ ਸਾਰੀ ਜੀ ਰੌਲਾ ਰੌਲਾ ਪਾ ਕੇ।
5-5000 ਦੀ ਕਬੱਡੀ। ਨਿਸ਼ਾਨ, ਅਰਸ਼, ਜਸ਼ਨ। ਏ ਆ ਗਿਆ ਅੰਬਾ, ਆ ਗਿਆ ਅੰਬਾ, ਆ ਗਿਆ ਅੰਬਾ, ਅੰਬਾ ਅੰਬਾ ਅੰਬਾ।
ਅੰਬਾ ਅੰਬਾ ਹੋਈ ਪਈ ਐ।
ਭਰਾਵਾਂ ਨੂੰ ਵੀ ਵੀਰ ਬਣ ਕੇ। ਹਾਂ ਠੀਕ, ਕਿਹਦਾ ਨਾਮ ਬੋਲਣਾ ਬਾਈ? ਛਤਰਪਾਲ ਸਾਡਾ ਭਰਾ। ਸਾਰੇ ਵੀਰਾਂ ਦਾ ਧੰਨਵਾਦ ਹੈ। ਇੱਕ ਮੈਂ ਬੇਨਤੀ ਕਰਦਾ ਯਾਰ, ਵੇਖੋ ਐਡੇ ਐਡੇ ਪਲੇਅਰ ਸੱਦੇ ਆ, ਲੱਖਾਂ ਰੁਪਈਆ ਨਾਲ ਪਲੇਅਰਾਂ ਤੇ ਖਰਚ ਹੋਇਆ, ਜੇ ਨਾ ਤੁਸੀਂ ਘੱਟ ਬੁਲਾ ਲਓਗੇ ਤੇ ਬੜੀ ਮਿਹਰਬਾਨੀ ਆ।
ਇਹ ਭੱਜ ਗਿਆ ਦੀਪ, ਭੱਜ ਗਿਆ, ਪਰ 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 ਕਾਲਮ ਵਾਲਾ। ਓਏ ਵਾਹ, ਕਾਲਮ ਵਾਲਿਆ। ਆ ਆ ਆ ਆਹਾ,
ਉਹ ਮਨਾਵੇਂ ਵਾਲਿਓ,
ਇਹ 2 ਲੱਖ ਦਾ ਨਹੀਂ, ਇਹ ਭਾਈ 3 ਲੱਖ ਤੋਂ ਤਾਂ ਹੈ। ਇਹ 3 ਲੱਖ ਤੋਂ ਤਾਂ ਮਨਾਵੇਂ ਵਾਲੇ ਜਾਣਦੇ ਆ। ਇਹ 3 ਨਹੀਂ, ਇਹ 4 ਚ ਹੀ ਪੈ ਜਾਣਾ ਮੇਰੇ ਹਿਸਾਬ ਦੇ ਨਾਲ। ਆਓ ਜਿੱਦਾਂ ਦਾ ਮੈਚ ਆ ਬਲਕਰਨ। ਆਓ ਸਾਹਮਣੇ ਮੇਰੇ ਮਿੱਤਰੋ ਕਬੱਡੀ ਪਾਉਣ ਲਈ ਵਾਧਾ ਹੋਇਆ, ਚਾਰ ਮੱਲ ਤਿਆਰ ਨੇ। ਇਹ ਆ, ਇਹ ਆ, ਇਹਦੇ ਤੋਂ ਬਚਿਓ, ਇਹਦੇ ਤੋਂ ਬਚਿਓ। ਬਲਕਰਨ ਭੱਜ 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 ਭੱਜ। ਓਏ ਭਾਊ ਢੇਰੀ ਵਾਲਾ ਚੱਲ ਪਿਆ, ਭਾਊ ਢੇਰੀ ਵਾਲਾ। ਆ ਇੱਕ ਹੋਰ ਬਲਕਰਨ, ਇੱਕ ਹੋਰ ਆਈ ਆਉਣਾ ਸਵਾਦ।
ਦਿਲ ਮੰਗੇ।
ਅਮਰੀਕ ਦੇ ਕਹਿਣ ਉਹ ਹੀ ਤੁਰੇ ਫਿਰਦੇ ਆ। ਆ ਆ ਇਹ ਆ,
ਇਹ ਉਸਤਾਦ ਜੀ ਅੱਕੇ ਨੇ ਮਾਰੀਆਂ।
ਇਹ ਥਾਪੀ ਨਹੀਂ, ਇਹ ਥਾਪਾ ਵੱਜਿਆ ਮਿੱਤਰੋ।
ਓ 11,000 ਦਾ ਜੱਫਾ ਹੈ ਟਾਂਗੇ ਵਾਲਿਆ, ਸਮਾਂ ਥੋੜਾ ਹੀ ਹੈ, ਕਬੱਡੀਆਂ ਦੋ ਚਾਰ ਬਚੀਆਂ, ਲਾ ਦੇ ਜ਼ੋਰ, ਲਾ ਦੇ ਜ਼ੋਰ।
ਇਹ ਆ ਗਿਆ ਅੰਬਾ ਬੁੱਕ ਦਾ ਆ ਗਿਆ।
ਦੀਪ ਨੇ ਐਕਸ਼ਨ ਕੀਤੇ ਆ ਗੁਰਦਿੱਤ, ਐਕਸ਼ਨ ਕੀਤੇ ਆ, ਤੁਹਾਡੇ ਵਿਹੜੇ ਆਇਆ ਹੋਇਆ। ਲੋ ਹਰਪਾਲ ਕਾਲਵਾ ਵਾਲੇ ਨੇ ਟਰਾਈ ਕੀਤੀ। ਦੀਪ, ਜਿਹਨੂੰ ਜਿਹਨੂੰ ਦੀਪ ਦੀ ਖੇਡ ਵਧੀਆ ਲੱਗੀ।
ਹਾਂਜੀ ਦੋਸਤੋ, ਕਬੱਡੀ ਦੀਆਂ ਨਵੀਆਂ ਤੇ ਹੋਰ ਘੈਂਟ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਾਂ ਹਰ ਰੋਜ਼ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ ਵੀਡੀਓ ਆਪਣੇ ਚੈਨਲ ਤੇ ਲੈ ਕੇ ਆਉਣੇ ਆ ਤੇ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।